ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਆ, ਬਹੁਤ ਸੋਹਣਾ ਟੌਪਿਕ ਆ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਸਾਡੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਹੁੰਦੇ ਨੇ, ਹਨਾ। ਕੁਝ ਖਾਸ ਹੁੰਦੇ ਆ, ਕੁਝ ਆਮ ਹੁੰਦੇ ਨੇ, ਹਨਾ, ਕੋਈ ਸੋ-ਸੋ ਹੁੰਦੇ ਨੇ, ਠੀਕ ਹੈ ਜੀ। ਤੇ ਅੱਜ ਉਹਨਾਂ ਬਾਰੇ ਗੱਲ ਕਰਾਂਗੇ ਵੀ ਜਿਨ੍ਹਾਂ ਦੀ ਪਰਵਾਹ ਕਰਨੀ ਛੱਡ ਦਿਓ ਆਪਣੀ ਲਾਈਫ 'ਚ। ਜੇ ਤੁਸੀਂ ਆਪਣੀ ਲਾਈਫ 'ਚ ਖੁਸ਼ ਰਹਿਣਾ ਆ, ਕਿਸੇ ਮੁਕਾਮ ਤੇ ਪਹੁੰਚਣਾ ਆ, ਹਨਾ, ਕੋਈ ਤਰੱਕੀ ਹਾਸਲ ਕਰਨੀ ਆ, ਤਾਂ ਇਹ ਤਿੰਨ ਤਰ੍ਹਾਂ ਦੇ ਲੋਕਾਂ ਦੀ ਗੱਲ ਕਰਾਂਗੇ ਆਪਾਂ ਵੀ ਇਹਨਾਂ ਨੂੰ ਆਪਣੀ ਲਾਈਫ 'ਚੋਂ ਕੱਢ ਦਿਓ, ਇਹਨਾਂ ਦੀ ਪਰਵਾਹ ਕਰਨੀ ਛੱਡ ਦਿਓ, ਠੀਕ ਹੈ ਜੀ। ਉਹ ਕਿਹੜੇ ਲੋਕ ਨੇ, ਹਨਾ, ਕਿਉਂਕਿ ਇਹ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਕਰ ਜਾਂਦੇ ਨੇ, ਹਨਾ। ਸਭ ਤੋਂ ਪਹਿਲੇ ਨੰਬਰ ਤੇ ਜੀ ਆਪਾਂ ਗੱਲ ਕਰਾਂਗੇ ਉਹ ਬੰਦੇ ਜਿਹੜੇ ਤੁਸੀਂ ਮੰਨ ਲਓ ਕੋਈ ਵੀ ਕਿਸੇ ਵੀ ਫੀਲਡ ਦਾ ਕੰਮ ਕਰਦੇ ਹੋ, ਤੁਹਾਨੂੰ ਪਤਾ ਹਨਾ ਵੀ ਉਹਦੇ ਵਿੱਚ ਮੈਂ ਉਸ ਚੀਜ਼ ਨੂੰ ਕਿੱਦਾਂ ਕਰਨਾ, ਤੁਸੀਂ ਉਹਦੇ ਵਿੱਚ ਪਰਫੈਕਟ ਹੋ ਨਾ, ਜਿੱਦਾਂ ਵੀ ਹਨਾ, ਤੇ ਥਰਡ ਪਰਸਨ ਆ ਕੇ ਉਸ ਚੀਜ਼ ਵਿੱਚ ਤੁਹਾਨੂੰ ਟੋਕਾ ਟਾਕੀ ਕਰੀ ਜਾਂਦਾ ਹਨਾ ਵੀ ਯਾਰ ਇਦਾਂ ਨਹੀਂ ਇਦਾਂ ਕਰ, ਇਦਾਂ ਨਹੀਂ ਇਦਾਂ ਕਰ। ਹਾਲਾਂਕਿ ਉਹਨੂੰ ਉਸ ਚੀਜ਼ ਬਾਰੇ ਪਤਾ ਹੀ ਨਹੀਂ ਹੁੰਦਾ, ਫਿਰ ਵੀ ਤੁਹਾਡੇ ਕੰਮ ਦੇ ਵਿੱਚ ਆ ਕੇ, ਤੁਹਾਡੀ ਫੀਲਡ ਦੇ ਵਿੱਚ ਆ ਕੇ ਉਸ ਵਿੱਚ ਨੁਕਤਾਚੀਨੀ ਕਰੀ ਜਾਣੀ, ਨੁਕਸ ਕੱਢੇ ਜਾਣੇ, ਹਨਾ। ਐਸੇ ਲੋਕ ਨਾ ਆਪ ਕੁਝ ਕਰਦੇ ਆ, ਨਾ ਦੂਜਿਆਂ ਨੂੰ ਕਰਨ ਦਿੰਦੇ ਆ। ਸੋ ਐਸੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ ਵੀ ਉਹ ਬੰਦਾ ਇਦਾਂ ਕਹੀ ਜਾਂਦਾ ਮੈਨੂੰ, ਹਨਾ। ਜੋ ਤੁਸੀਂ ਆਪਣਾ ਕੰਮ ਕਰਦੇ ਹੋ, ਉਹਨੂੰ ਆਪਣਾ ਪੂਰਾ ਪੈਸ਼ਨ ਦੇ ਨਾਲ ਉਸ ਚੀਜ਼ ਨੂੰ ਕਰੀ ਜਾਓ, ਹਨਾ, ਕਿਉਂਕਿ ਤੁਹਾਨੂੰ ਪਤਾ ਤੁਸੀਂ ਉਸ ਨੂੰ ਬੈਟਰ ਕਿਸ ਤਰ੍ਹਾਂ ਕਰ ਸਕਦੇ ਹੋ। ਸੋ ਐਸੇ ਲੋਕਾਂ ਦੀ ਪਰਵਾਹ ਕਰਨੀ ਬੰਦ ਕਰ ਦਿਓ। ਦੂਜੇ ਨੰਬਰ ਤੇ ਜਿਹੜੇ ਲੋਕ ਬੇਫਜ਼ੂਲ, ਮੰਨ ਲਓ ਤੁਸੀਂ ਕੰਮ ਕਰ ਰਹੇ ਹੋ, ਆਪਣੀ ਫੀਲਡ ਦੇ ਵਿੱਚ ਬੈਠੇ ਹੋ, ਆਪਣੇ ਆਫਿਸ 'ਚ ਬੈਠੇ ਹੋ, ਆਪਣੀ ਸ਼ੌਪ ਤੇ ਬੈਠੇ ਹੋ, ਕੋਈ ਬੰਦਾ ਤੁਹਾਡੇ ਕੋਲ ਆ ਜਾਂਦਾ, ਹਨਾ, ਆ ਕੇ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰਨ ਲੱਗ ਜਾਂਦਾ ਜਿਹਦਾ ਕੋਈ ਮਤਲਬ ਨਹੀਂ ਹੁੰਦਾ, ਹਨਾ। ਤੇ ਐਸੇ ਲੋਕਾਂ ਦੀ ਗੱਲ ਦਾ ਰਿਪਲਾਈ ਨਾ ਕਰਿਆ ਕਰੋ, ਹਨਾ, ਕਿਉਂਕਿ ਤੁਹਾਨੂੰ ਪਤਾ ਉਹ ਆਪਣਾ ਵੀ ਟਾਈਮ ਖਰਾਬ ਕਰ ਰਿਹਾ ਤੇ ਤੁਹਾਡਾ ਵੀ ਕਰ ਰਿਹਾ ਵਾ, ਹਨਾ। ਕਿਉਂਕਿ ਜੇ ਤੁਸੀਂ ਉਹਦੀ ਗੱਲ ਦਾ ਰਿਪਲਾਈ ਕਰੋਗੇ, ਫਿਰ it means ਉਹਨੇ ਇਹ ਸੋਚ ਲੈਣਾ ਵੀ ਹਾਂ ਯਾਰ, ਇਹ ਮੇਰੇ 'ਚ ਇੰਟਰਸਟ ਲੈ ਰਿਹਾ, ਹਨਾ, ਮੇਰੀਆਂ ਗੱਲਾਂ ਸੁਣਦਾ ਆ, ਹਨਾ, ਵੀ ਇਹ ਵਿਹਲਾ ਹੀ ਆ ਸਮਝੋ, ਹਨਾ। ਐਸੇ ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰ ਦਿਆ ਕਰੋ, ਬੰਦਾ ਆਪੇ ਹੀ ਉੱਠ ਕੇ ਚੱਲ ਜਾਊਗਾ। ਐਸੇ ਲੋਕਾਂ ਦੀ ਪਰਵਾਹ ਵੀ ਕਰਨੀ ਛੱਡ ਦਿਓ, ਠੀਕ ਹੈ ਜੀ। ਨੰਬਰ 3 ਤੇ ਜਿਹੜੇ ਲੋਕ ਬੇਵਜ੍ਹਾ ਸਲਾਹਾਂ ਦਿੰਦੇ ਨੇ, ਹਨਾ, ਵੀ ਯਾਰ ਤੂੰ ਐਂ ਕਰ, ਐਦਾਂ ਨਾ ਕਰ, ਆਹ ਕਰ ਲੈ ਯਾਰ, ਆਹ ਕੱਪੜੇ ਨਾ ਪਾਇਆ ਕਰ ਯਾਰ, ਆਹ ਕੱਪੜੇ ਪਾ, ਤੇਰੇ ਆਹ ਨਹੀਂ ਜੱਚਦੇ ਹੈਗੇ, ਹਨਾ। ਐਦਾਂ ਦੇ ਬਹੁਤ ਲੋਕ ਹੁੰਦੇ ਜੋ ਤੁਹਾਡੀ ਹਰੇਕ ਗੱਲ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਸਲਾਹ ਦੇਣਗੇ ਵੀ ਐਦਾਂ ਨਹੀਂ ਯਾਰ ਐਦਾਂ ਕਰ ਲੈ, ਐਦਾਂ ਨਹੀਂ ਯਾਰ ਐਦਾਂ ਕਰ ਲੈ। ਸੋ ਜੋ ਤੁਸੀਂ ਕੀ ਪਾਉਣਾ, ਤੁਸੀਂ ਕੀ ਖਾਣਾ, ਤੁਸੀਂ ਕੀ ਕੰਮ ਕਰਨਾ, ਉਹ ਤੁਹਾਡੇ ਤੋਂ ਬੈਟਰ ਕੋਈ ਨਹੀਂ ਜਾਣ ਸਕਦਾ ਹੁੰਦਾ, ਠੀਕ ਹੈ ਜੀ। ਹਾਂ, ਕੋਈ ਸਿਆਣਾ ਬੰਦਾ ਆਉਂਦਾ, ਸਲਾਹ ਦਿੰਦਾ, ਹਨਾ, ਤੇ ਉਹ ਤਾਂ ਮੰਨਦੇ, ਪਰ ਜਿਹੜਾ ਬੰਦਾ ਜਿਹਨੂੰ ਉਸ ਚੀਜ਼ ਬਾਰੇ ਨੌਲੇਜ ਨਹੀਂ ਹੁੰਦੀ, ਉਹ ਆ ਕੇ ਉਸ ਚੀਜ਼ ਬਾਰੇ ਸਲਾਹ ਦੇਣ ਲੱਗ ਜੇ, ਹਨਾ। ਐਸੇ ਲੋਕਾਂ ਦੀ ਵੀ ਪਰਵਾਹ ਕਰਨੀ ਛੱਡ ਦਿਓ, ਆਪਣੇ ਬ੍ਰੇਨ ਤੇ ਸਟ੍ਰੈਸ ਪਾਉਣਾ ਇਹਨਾਂ ਲੋਕਾਂ ਬਾਰੇ ਛੱਡ ਦਿਓ, ਹਨਾ, ਵੀ ਉਹ ਇਹ ਨਾ ਸੋਚਿਆ ਕਰੋ ਵੀ ਯਾਰ ਜੇ ਮੈਂ ਉਹਦੀ ਗੱਲ ਨਾ ਮੰਨੀ ਜਾਂ ਉਹਦੀ ਗੱਲ ਨਾ ਸੁਣੀ ਤਾਂ ਉਹ ਮੇਰੇ ਬਾਰੇ ਕੀ ਸੋਚੂਗਾ। ਐਸੇ ਲੋਕਾਂ ਨੂੰ ਆਪਣੀ ਜ਼ਿੰਦਗੀ ਚੋਂ ਦੂਰ ਕਰੋ, ਇਹਨਾਂ ਦੀ ਪਰਵਾਹ ਕਰਨੀ ਛੱਡ ਦਿਓ। ਸੋ ਦੋਸਤੋ, ਇੱਥੇ ਵੀਡੀਓ ਖਤਮ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।